ਸਾਰੀ ਸਾਰੀ ਰਾਤ ਇਹਦੇ ਕਦੇ ਸਿਰ 'ਚ ਖੁਰਕ, ਕਦੇ ਢੂਈ 'ਚ। ਐਂ ਜਾਨ ਔਖੀ ਹੁੰਦੀ ਸਾਨੂੰ। ਐਂ ਹੁੰਦਾ ਡਾਕਟਰ ਦਾ ਬਲੱਡ ਵਧਦਾ ਵੀ ਹਾਰਟ ਵੀ ਆ ਸਕਦਾ, ਗੁਰਦੇ ਵਾਲੇ ਹਾਰਟ ਨਾਲ ਹੋ ਜਾਂਦਾ, ਮੇਰਾ ਇੰਨਾ ਹੁੰਦਾ ਗਾ।
ਨਹੀਂ ਜੀ, ਕੁਛ ਨਹੀਂ, ਅਸੀਂ ਤਾਂ ਆਖਿਆ ਵੀ ਘਰ ਵੇਚ ਦਿੰਦੇ ਹਾਂ ਜੀ, ਘਰ ਵੇਚ ਕੇ ਇਹਦਾ ਇਲਾਜ ਕਰਾ ਲੈਂਦੇ ਹਾਂ। ਇਹ ਕਹਿੰਦਾ, ਨਹੀਂ ਮੰਮੀ, ਤੁਸੀਂ ਮੁੰਡਾ ਮੁੱਲ ਲੈ ਲਓ, ਮੈਂ ਕੁਛ ਨਹੀਂ ਕਰ ਸਕਦਾ। ਕਹਿੰਦਾ ਜਮਾਂ ਹੀ ਕੁਛ ਨਹੀਂ ਸਾਡੇ ਕੋਲੇ ਹੁਣ ਇਲਾਜ ਕਰਾਉਣ ਨੂੰ, ਕੁਛ ਵੀ ਨਹੀਂ ਗਾ ਬਸ।
ਜ਼ਿਲ੍ਹਾ ਬਠਿੰਡਾ ਦਾ ਇਹ ਪਰਿਵਾਰ, ਜਿਸ ਵਿੱਚ ਮਾਂ-ਪਿਓ ਆਪਣੇ ਤੜਫਦੇ ਹੋਏ ਬੱਚੇ ਦੀ ਜ਼ਿੰਦਗੀ ਦੀ ਭੀਖ ਮੰਗ ਰਹੇ ਆ। ਉਹਨਾਂ ਦਾ ਇੱਕ ਬੇਟਾ ਅਤੇ ਇੱਕ ਬੇਟੀ ਹੈ। ਬੇਟੇ ਦੇ ਪਿਤਾ ਜੀ ਵਿਚਾਰੇ ਦਿਹਾੜੀ ਦਾ ਕੰਮ ਕਰਦੇ ਆ। ਇਹਨਾਂ ਕੋਲੇ ਇੰਨੀ ਗੁੰਜਾਇਸ਼ ਨਹੀਂ ਕਿ ਉਹ ਆਪਣੇ ਬੇਟੇ ਦਾ ਇਲਾਜ ਕਰਾ ਸਕਣ। ਡਾਕਟਰਾਂ ਦੇ ਦੱਸਣ ਮੁਤਾਬਕ ਬੱਚਾ ਕਿਡਨੀ ਦੀਆਂ ਬਿਮਾਰੀਆਂ ਤੋਂ ਪੀੜਤ ਹੈ, ਉਹਦੇ ਡਾਇਲਸਿਸ ਹੁੰਦੇ ਆ। ਇਹ ਇੰਨੇ ਜੋਗੇ ਨਹੀਂ ਇਲਾਜ ਕਰਾ ਸਕਣ। ਇਹਦੀ ਮੰਮੀ ਇਹਦੇ ਲਈ ਆਪਣਾ ਇੱਕ ਗੁਰਦਾ ਦੇਣ ਨੂੰ ਤਿਆਰ ਹੈ, ਪਰ ਉਸ ਤੇ ਖਰਚ ਬਹੁਤ ਆ ਰਿਹਾ। ਆਪਣੇ ਥੋੜੇ-ਥੋੜੇ ਪਾਏ ਪੈਸਿਆਂ ਨਾਲ ਇਸ ਬੱਚੇ ਦੀ ਜ਼ਿੰਦਗੀ ਬਚ ਸਕਦੀ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਨੂੰ ਸੇਵਾ ਭੇਜਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਸ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।